ਮੇਰਾ ਨਾਮ ਕੋਮਲਪ੍ਰੀਤ ਕੌਰ ਹੈ। ਮੈਂ ਸ਼ਿਮਲਾਪੁਰੀ ਲੁਧਿਆਣਾ ਤੋਂ ਆਈ ਹਾਂ। ਮੈਂ ਪਾਵਰ ਲਿਫਟਿੰਗ ਦੀ ਪਲੇਅਰ ਹਾਂ, ਨੈਸ਼ਨਲ ਲੈਵਲ ਦੀ ਨੈਸ਼ਨਲ ਮੈਡਲਿਸਟ ਹਾਂ ਮੈਂ।
ਅੱਜ ਅਵਾਰਡ ਮਿਲਿਆ, ਕਿੱਦਾਂ ਲੱਗ ਰਿਹਾ ਇਹਦੇ ਬਾਰੇ?
ਬਹੁਤ ਵਧੀਆ ਲੱਗਿਆ ਅਵਾਰਡ। ਸਾਨੂੰ ਇੱਕ ਪਲੇਅਰ ਨੂੰ ਅਵਾਰਡ ਮਿਲ ਜਾਏ, ਉਹਦੇ ਲਈ ਹੋਰ ਉਸ ਤੋਂ ਵਧੀਆ ਕੀ ਹੋ ਸਕਦਾ ਹੈ? ਉਦੋਂ ਮੋਟੀਵੇਸ਼ਨ ਮਿਲਦੀ ਹੈ ਇੱਕ ਤਰ੍ਹਾਂ ਨਾਲ, ਉਹਦਾ ਇੰਸਪੀਰੇਸ਼ਨ ਹੁੰਦਾ ਹੈ, ਪ੍ਰਮੋਸ਼ਨ ਹੁੰਦੀ ਹੈ ਇੱਕ ਤਰ੍ਹਾਂ ਨਾਲ ਸਪੋਰਟਸ ਦੀ। ਬੱਚੇ ਵਧੀਆ ਸਪੋਰਟਸ ਵੱਲ ਪ੍ਰਮੋਟ ਹੁੰਦੇ ਨੇ।
ਬੱਚਿਆਂ ਨੂੰ ਕੀ ਮੈਸੇਜ ਦੋਗੇ, ਕੀ ਕਹਿਣਾ ਚਾਹੋਗੇ ਬੱਚਿਆਂ ਨੂੰ ਖੇਡਾਂ ਦੇ ਨਾਲ ਨਾਲ ਕੀ ਕਹਿਣਾ ਚਾਹੋਗੇ?
ਬੱਚਿਆਂ ਨੂੰ ਇਹੀ ਹੈ ਕਿ ਅੱਜ ਕੱਲ੍ਹ ਬੱਚੇ ਫਿਜ਼ੀਕਲ ਐਕਟੀਵਿਟੀਜ਼ ਵੱਲ ਘੱਟ ਪ੍ਰੈਫਰੈਂਸ ਦਿੰਦੇ ਨੇ। ਉਹਨਾਂ ਨੂੰ ਫਿਜ਼ੀਕਲ ਐਕਟੀਵਿਟੀਜ਼ ਵੱਲ ਜਾਣਾ ਚਾਹੀਦਾ ਹੈ। ਵੀਡੀਓ ਗੇਮਸ ਵਗੈਰਾ ਛੱਡ ਕੇ ਉਹਨਾਂ ਨੂੰ ਆਪਣੀ ਸਕਿੱਲ ਡਿਵੈਲਪਮੈਂਟ ਕਰਨੀ ਚਾਹੀਦੀ ਹੈ।
ਅੱਜ ਉਨੱਤੀਵਾਂ ਧੀਆਂ ਦਾ ਲੋਹੜੀ ਮੇਲਾ, ਜਿਹੜਾ ਪਿੰਡ ਮੁੱਲਾਂਪੁਰ ਤੋਂ ਚੱਲ ਕੇ ਅੱਜ ਲੁਧਿਆਣਾ ਸ਼ਹਿਰ ਦੀ ਰੌਣਕ ਬਣਿਆ। ਤੇ ਪਹਿਲਾਂ ਉਹ ਟਾਈਮ ਸੀ ਜਦੋਂ ਇੱਕ ਵਰ੍ਹਾ ਸੀਗਾ ਜਦੋਂ ਧੀਆਂ ਨੂੰ ਕੁੱਖ ਵਿੱਚ ਮਾਰਿਆ ਜਾਂਦਾ ਸੀ, ਕੋਈ ਧੂ ਕੋਈ ਲੋਹੜੀ ਨਹੀਂ ਮਨਾਉਂਦਾ ਸੀਗਾ। ਇਹ ਉਪਰਾਲੇ ਅੱਜ ਚੱਲਦੇ ਹੋਏ ਅੱਜ ਉਹਨਾਂ ਕੁੜੀਆਂ ਦੀ ਲੋਹੜੀ ਮਨਾਈ ਆ ਵੀ ਜਿਹਨਾਂ ਕੁੜੀਆਂ ਨੇ ਉਨੱਤੀ ਸਾਲ ਪਹਿਲਾਂ ਜਨਮ ਲੈ ਕੇ ਸ਼ਗਨ ਵੀ ਲੈ ਤੇ ਅੱਜ ਉਹਨਾਂ ਦੇ ਗਾਹਾਂ ਬੱਚਿਆਂ ਦੀ ਵੀ ਲੋਹੜੀ ਅੱਜ ਆਈ ਆ ਤੇ ਖੁਸ਼ੀ ਵੀ ਮਹਿਸੂਸ ਕਰਦੇ ਆ। ਖਾਸ ਕਰਕੇ ਕ੍ਰਿਸ਼ਨ ਕੁਮਾਰ ਬਾਵਾ ਜੀ ਦੇ ਇਹ ਉਪਰਾਲੇ, ਜਗਦੇਵ ਸਿੰਘ ਜੱਸੋਵਾਲ ਸਾਹਿਬ ਦੀ ਦੇਣ ਤੇ ਅੱਜ ਇਹ ਪੁਲੰਘਾ ਮਾਰਦਾ ਹੋਇਆ ਇੱਕ ਸੌ ਪੱਚੀ ਧੀਆਂ ਦੀ ਲੋਹੜੀ ਤੇ ਸ਼ਗਨ ਦੇ ਰੂਪ ਵਿੱਚ ਬਾਕੀ ਧੀਆਂ, ਮਾਤਾਵਾਂ, ਭੈਣਾਂ ਨੇ ਜਿਨ੍ਹਾਂ ਨੇ ਵੱਖ-ਵੱਖ ਖੇਤਰ ਦੇ ਵਿੱਚ ਡੀਂਗਾਂ ਵੱਟੀਆਂ ਨੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ। ਅੱਜ ਸਾਡੇ ਵਿੱਚ ਰਾਜ ਧਾਲੀਵਾਲ ਜੀ, ਜੋ ਮੇਰਾ ਖਿਆਲ ਵੀ ਹੁਣ ਤਾਂ ਮੇਲੇ ਦਾ ਸਾਡੇ ਇੱਕ ਹਿੱਸਾ ਵੀ ਬਣ ਗਏ ਨੇ ਕਿ ਲਗਾਤਾਰ ਮੇਰਾ ਖਿਆਲ ਦੂਸਰਾ ਮੇਲਾ ਇਹ ਅੱਜ ਜੁਆਇਨ ਇਹਨਾਂ ਨੇ ਕੀਤਾ ਤੇ ਮੈਂ ਇਹਨਾਂ ਦਾ welcome ਵੀ ਕਰਦਾ ਤੇ ਇਹਨਾਂ ਮੰਨਿਓ ਵੀ ਖਾਸ ਕਰਕੇ ਵਧਾਈ ਵੀ ਦਿੰਦੇ ਹਾਂ ਤੇ ਪੂਰੇ ਸਾਡੇ ਮਾਲਵਾ ਸੱਭਿਆਚਾਰ ਮੰਚ ਬੰਨਿਓ ਜਿਹੜਾ ਇਹ ਸਾਡੀ ਟੀਮ ਦਾ ਉਪਰਾਲਾ ਤੇ ਆਓ ਸਾਰੇ ਮਲ ਰਲ ਧੀਆਂ ਦੀ ਲੋਹੜੀ ਮਨਾਈਏ, ਤਾਂ ਹੀ ਧੀ ਮਾਂ ਬਹੂ ਤਾਂ ਹੀ ਕਿਸੇ ਦਾ ਘਰ ਦਾ ਚੁੱਲ੍ਹਾ ਚਲਾ ਸਕੂ ਜੇ ਸਾਡੀ ਧੀ ਹੋਊਗੀ। ਇਸ ਕਰਕੇ ਧੀ ਨੂੰ ਕੁੱਖ ਵਿੱਚ ਨਾ ਮਾਰੋ, ਧੀਆਂ ਨਾਲ ਪਿਆਰ ਕਰੋ। ਇੰਨਾ ਹੀ ਕਹਿੰਦਾ ਹੋਇਆ ਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ।
ਲੋਹੜੀ ਮੇਲਾ ਬਹੁਤ ਵਧੀਆ ਜੀ। ਧੀਆਂ ਦੀ ਲੋਹੜੀ ਦਾ ਉਨੱਤੀਵਾਂ ਮੇਲਾ ਔਰ ਧੀਆਂ ਦੇ ਸਾਰੇ ਮਾਂ-ਬਾਪ ਨੂੰ ਜਿੱਥੇ ਮੁਬਾਰਕ ਹੈ, ਉੱਥੇ ਸੁਨੇਹਾ ਹੈ ਕਿ ਧੀਆਂ ਤੁਹਾਡਾ ਨਾਮ ਰੌਸ਼ਨ ਕਰਦੀਆਂ ਨੇ। ਉਹਨਾਂ ਦੀ ਪਰਵਰਿਸ਼ ਵੱਲ, ਉਹਨਾਂ ਦੀ ਪੜ੍ਹਾਈ ਵੱਲ, ਉਹਨਾਂ ਦੀ ਸਿਹਤ ਵੱਲ, ਉਹਨਾਂ ਦੀ ਜ਼ਰੂਰਤਾਂ ਵੱਲ ਧਿਆਨ ਦਿਓ ਔਰ ਉਹਨਾਂ ਨੂੰ ਬਕਾਇਦਾ ਜੋ ਸਤਿਕਾਰ ਮਿਲਣਾ ਚਾਹੀਦਾ, ਉਹ ਸਾਰੇ ਸਮਾਜ ਨੂੰ ਵੀ ਦੇਣਾ ਚਾਹੀਦਾ ਜੀ। ਜੀ।
ਕਿੱਦਾਂ ਲੱਗ ਰਿਹਾ ਲੋਹੜੀ, ਕੁੜੀਆਂ ਨੂੰ ਲੋਹੜੀ ਵੰਡੀ ਜਾ ਰਹੀ, ਬੱਚਿਆਂ ਨੂੰ
ਵਧੀਆ ਲੱਗਦਾ, ਜ਼ਿੰਮੇਵਾਰੀ ਹੁੰਦੀ ਹੈ। ਮੈਨੂੰ ਪੰਜ ਛੇ ਸਾਲ ਹੋ ਗਏ ਇਹਨਾਂ ਨਾਲ ਐਸੋਸੀਏਟ ਕੀਤਾ ਹੋਇਆ ਮਾਲਵਾ ਸੱਭਿਆਚਾਰਕ ਮੰਚ ਦੇ ਨਾਲ ਔਰ ਬੜਾ ਚਾਅ ਹੁੰਦਾ। ਗਿਆਰਾਂ ਜਨਵਰੀ ਸਾਡੀ ਸਾਰਿਆਂ ਲਈ ਪੱਕੀ ਹੁੰਦੀ ਹੈ ਕਿ ਅਸੀਂ ਲੋਹੜੀ ਦੇ ਮੇਲੇ 'ਤੇ ਇਕੱਠੇ ਹੋਵਾਂਗੇ ਜੀ।
ਸੱਭਿਆਚਾਰ ਵੀ ਯਾਦ ਆਉਂਦਾ ਫਿਰ ਮੌਕੇ ਤੇ ਲੋਹੜੀ।
ਸੱਭਿਆਚਾਰ ਭੁੱਲਿਆ ਹੀ ਕਦੇ ਨਹੀਂ ਜੀ, ਸੱਭਿਆਚਾਰ ਤਾਂ ਨਾਲ ਨਾਲ ਹੀ ਆ। ਸੋ
ਕਿੱਦਾਂ ਲੱਗ ਰਿਹਾ ਫਿਰ ਅੱਜ ਔਰ ਕੀ ਮੈਸੇਜ ਦੋਗੇ?
ਬਸ ਖੁਸ਼ ਰਹੋ ਔਰ ਸਮਾਜ ਨੂੰ ਖੁਸ਼ ਰੱਖੋ। ਕੋਸ਼ਿਸ਼ ਕਰੋ ਆਪ ਖੁਸ਼ ਰਹੋ, ਆਪਣੀ ਜ਼ਿੰਮੇਵਾਰੀ ਸੋਹਣੀ ਨਿਭਾਓ ਔਰ ਸਮਾਜ ਦਾ ਹਿੱਸਾ ਬਣੋ ਸਿਹਤਮੰਦ ਤਰੀਕੇ ਦੇ ਨਾਲ ਨਾਲ।
ਇਹਦੇ 'ਚ ਕੋਈ ਸ਼ੱਕ ਨਹੀਂ, ਅਸੀਂ ਧੀਆਂ ਦਾ ਲੋਹੜੀ ਮੇਲਾ ਮਨਾ ਰਹੇ ਹਾਂ, ਪਰ ਜਿਹੜੀ ਰਾਤ ਦੁਖਦਾਈ ਖਬਰ ਸੁਣੀ, ਸਾਡਾ ਵੀਰ ਗੋਗੀ ਸਾਡੇ ਵਿੱਚੋਂ ਚਲਿਆ ਗਿਆ। ਮੈਂ ਸਵੇਰੇ ਉੱਠਦਾ ਪਹਿਲਾਂ ਤਾਂ ਉਹਨਾਂ ਦੇ ਘਰ ਗਿਆ, ਫਿਰ ਅਸੀਂ ਇੱਥੇ ਵੀ ਉਹਨਾਂ ਦਾ ਫੋਟੋ ਆ ਕੇ ਸ਼ਰਧਾ ਸਤਿਕਾਰ ਭੇਟ ਕੀਤਾ ਹੈ। ਅਸੀਂ ਬੜੀ ਦੁਬਿਧਾ ਦੇ ਵਿੱਚ ਸੀ ਕਿ ਮੇਲਾ ਨੂੰ ਕਿਸ ਤਰ੍ਹਾਂ ਕਰੀਏ, ਤੇ ਜਦ ਮੇਲੇ ਦਾ ਸਾਰਾ ਪ੍ਰੋਗਰਾਮ ਬਣਿਆ ਸੀ, ਸਨਮਾਨ ਸੀ, ਤਾਂ ਕਈ ਫਰੀਦਕੋਟ ਤੋਂ ਆਏ, ਕੈਨੇਡਾ ਅਮਰੀਕਾ ਤੋਂ ਆਏ, ਤਾਂ ਸਾਨੂੰ ਸਾਡੇ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਬਾਹਰੋਂ ਬੈਂਡ ਵਾਜਿਆਂ ਨਾਲ ਸਨਮਾਨ ਸ਼ਖਸੀਅਤਾਂ ਨੂੰ ਲਿਆਉਂਦੇ ਹਾਂ, ਘੋੜਾ ਗਾੜੀ ਤੇ ਬਿਠਾ ਕੇ ਲਿਆਉਂਦੇ ਹਾਂ। ਤੁਹਾਨੂੰ ਪਤਾ ਹੈ, ਮੈਂ ਇਸ ਵਾਰ ਕਿਸੇ ਨੂੰ ਅਸੀਂ ਬਾਹਰੋਂ, ਢੋਲ ਸੀਗਾ ਬੰਦ, ਫੌਜੀ ਬੈਂਡ ਬੰਦ, ਅਸੀਂ ਉਹ ਬੰਦ ਕੀਤੇ, ਆਏ ਹੋਏ ਵਾਪਸ ਕੀਤੇ। ਅਸੀਂ ਕਿਹਾ ਕਿ ਬਿਲਕੁਲ ਸਾਦਗੀ ਨਾਲ, ਪਰ ਜੇ ਮੇਲੇ ਦੇ ਵਿੱਚ ਕਹੋ ਮੇਲਾ ਕੋਈ ਥੱਲੇ ਬੈਠ ਕੇ ਤਾਂ ਅਸੀਂ ਲਾ ਨਹੀਂ ਸਕਦੇ, ਮੇਲਾ ਤਾਂ ਕੁਰਸੀਆਂ ਤੇ ਬੈਠਾਂਗੇ, ਸਨਮਾਨ ਵਾਲੇ ਦਾ ਸਨਮਾਨ ਕਰਾਂਗੇ, ਗੀਤ ਵਾਲਾ। ਤੇ ਵੱਡੀ ਗੱਲ ਇਹ ਹੁੰਦੀ ਹੈ ਕਿ ਕਿਸੇ ਦੇ ਵੀ ਜਾਣ ਦਾ ਜਿਹੜਾ ਦਰਦ ਹੈ ਉਹ ਦਿਲ ਦੇ ਵਿੱਚ ਹੈ, ਉਹਦੇ ਉਹ ਸਾਡਾ ਵੀਰ ਸਾਤੋਂ ਵਿਛੜਿਆ। ਪਰ ਅੱਜ ਜਿਹੜੀਆਂ ਨੰਨੀਆਂ ਬੇਟੀਆਂ ਜਿਨ੍ਹਾਂ ਦੀ ਉਮਰ ਦੋ ਮਹੀਨੇ ਜਾਂ ਤਿੰਨ ਮਹੀਨੇ ਆ, ਉਹਨਾਂ ਨੂੰ ਸਮਾਜ ਦੀ ਕਿਸੇ ਗੱਲ ਦਾ ਨਹੀਂ ਪਤਾ। ਉਹ ਕਿਤੋਂ ਦੂਰੋਂ ਦੂਰੋਂ ਬੱਚੀਆਂ ਆ ਰਹੀਆਂ ਸੀ ਮਾਵਾਂ ਲੈ ਕੇ, ਉਹਨਾਂ ਨੂੰ ਜਦ ਮੈਂ ਆ ਕੇ ਦੇਖਿਆ ਤਾਂ ਇੱਥੇ ਤੀਹ ਚਾਲੀ ਮਾਵਾਂ ਪਹੁੰਚ ਚੁੱਕੀਆਂ ਸੀ। ਤਾਂ ਉਹਨਾਂ ਮਾਵਾਂ ਨੂੰ ਇਹ ਕਹੀਏ ਕਿ ਤੁਸੀਂ ਜਾਓ, ਅਸੀਂ ਲੋਹੜਾ ਮੇਲਾ ਨਹੀਂ ਲਾ ਰਹੇ, ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਜਾਂਦਾ।
ਕਿੰਨੇ ਬੱਚਿਆਂ ਨੂੰ ਸਨਮਾਨਿਤ ਕੀਤਾ?
ਅਸੀਂ ਤਕਰੀਬਨ ਸਵਾ ਸੌ ਤੋਂ ਪੰਜ ਦਸ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਇਹ ਕਿਹੜਾ ਕੋਈ ਜਿਹੜਾ ਆਇਆ ਸਨਮਾਨ ਕਰਕੇ ਤੋਰਾਂਗੇ, ਚਾਹੇ ਵੱਧ ਹੋਣ, ਕੋਈ ਨੋ ਪ੍ਰੋਬਲਮ। ਤੇ ਅਸੀਂ ਸਾਰਿਆਂ ਨੇ ਅੱਜ ਮਨਾਇਆ। ਦੇਖੋ ਆਹ ਰੌਣੀ ਜੀ ਬੈਠੇ ਨੇ, ਉਹ ਸ਼ਖਸੀਅਤ ਜਿਨ੍ਹਾਂ ਦੀ ਵੱਡੀ ਦੇਣ ਹੈ ਪੰਜਾਬ, ਪੰਜਾਬੀ, ਪੰਜਾਬੀਅਤ ਦੀ ਵੱਡੀ ਦੇਣ ਹੈ। ਇਹਨਾਂ ਨੂੰ ਬੇਨਤੀ ਸਨਮਾਨ ਦੇ ਲਈ ਕੀਤੀ। ਇਹਨਾਂ ਦੇ ਅੰਦਰ ਜਿਹੜੀ ਨਿਮਰਤਾ, ਇਹਨਾਂ ਨੇ ਕਿਹਾ ਕਿ ਬਾਬਾ ਜੀ ਮੈਂ ਆਉਂਗਾ, ਸਨਮਾਨ ਦੂਜਿਆਂ ਦਾ ਕਰੋ। ਇਹ ਯਾਰ ਇਹ ਕਿੱਥੋਂ ਮਿਲਦੀਆਂ ਨੇ ਇਹ ਸ਼ਖਸੀਅਤਾਂ? ਅੱਜ ਅਸੀਂ ਉਹਨਾਂ ਨੰਨੀਆਂ ਬੱਚੀਆਂ ਨੂੰ ਸ਼ਗਨ, ਸੂਟ, ਖਿਡੌਣੇ, ਉਹਨਾਂ ਨੂੰ ਮਠਿਆਈ, ਤੁਸੀਂ ਦੇਖਿਆ ਜਿਹੜਾ ਮਠਿਆਈ ਲਿਆਇਆ ਉਹਦਾ ਵੀ ਸਨਮਾਨ ਕਰ ਰਹੇ ਆ, ਖਿਡੌਣੇ ਲਿਆਇਆ ਉਹਦਾ ਵੀ ਕਰ ਰਹੇ ਆ, ਜਿਹੜਾ ਵੀ ਯੋਗਦਾਨ ਪਾਉਂਦਾ ਹੈ, ਸਾਰੇ ਮਿਲ ਕੇ ਇਹ ਜਿਹੜਾ ਲੋਹੜੀ ਮੇਲਾ ਇਹ ਰਿਸ਼ਤਿਆਂ ਦੀਆਂ ਤੰਦਾਂ ਨੂੰ ਮਜ਼ਬੂਤ ਕਰਦਾ ਹੈ, ਇਹ ਰਿਸ਼ਤਿਆਂ ਦੀਆਂ ਤੰਦਾਂ ਨੂੰ ਮਜ਼ਬੂਤ ਕਰਦਾ ਹੈ, ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦਾ ਹੈ। ਤੇ ਅੱਜ ਇਹ ਮੇਲਾ ਲਗਾਇਆ ਤੇ ਅਸੀਂ ਇੱਕ ਅੱਖ ਦੇ ਵਿੱਚ ਆਂਸੂ ਹੈ, ਇੱਕ ਅੱਖ ਦੇ ਵਿੱਚ ਅਸੀਂ ਮੇਲੇ ਦੀ ਖੁਸ਼ੀ ਮਨਾ ਰਹੇ ਹਾਂ। ਤੇ ਅੱਜ ਮੈਂ ਸਭ ਦਾ ਬੜਾ ਵੱਡਾ ਦੁੱਖ ਵੀ ਹੈ ਤੇ ਇਹ ਜਿਹੜਾ ਸਮਾਗਮ ਹੈ, ਇਹ ਜਿਵੇਂ ਕਹਿੰਦੇ ਨਾ ਖੁਸ਼ੀਆਂ ਤੇ ਗਮੀਆਂ ਇਹ ਭੈਣਾਂ ਨੇ, ਸਾਡੀ ਕਹਾਵਤ ਹੈ ਕਿ ਖੁਸ਼ੀ ਗਮੀ ਇਹ ਭੈਣਾਂ ਨੇ, ਇਹ ਜਦ ਸਮਾਜ 'ਚ ਵਿਚਰਦਾ ਤੇ ਸਾਰਾ ਕੁਝ ਘਰਾਂ ਦੇ ਵਿੱਚ ਕਈ ਵਾਰੀ ਐਸੇ ਦੁਖਾਂਤ ਹੋ ਜਾਂਦੇ ਆ ਤੇ ਵਿਆਹ ਰੱਖਿਆ ਹੁੰਦਾ ਤੇ ਉਹ ਵੀ ਨੇਪਰੇ ਚਾੜ੍ਹਨਾ ਹੁੰਦਾ। ਇਸ ਕਰਕੇ ਇਹ ਸਮਾਗਮ ਚੱਲਦੇ ਰਹਿੰਦੇ ਨੇ ਤੇ ਮੈਂ ਸਮਝਦਾ ਮੀਡੀਆ ਜਿਹੜਾ ਦੂਰ ਤੱਕ ਲੋਹੜੀ ਮੇਲੇ ਨੂੰ ਹਰ ਸਾਲ ਪਹੁੰਚਾਉਂਦਾ, ਤੁਹਾਡਾ ਸਾਰਿਆਂ ਦਾ।
ਜੀ, ਮੈਂ ਪਹਿਲੀ ਵਾਰ ਇਸ ਲੋਹੜੀ ਮੇਲੇ ਤੇ ਆਇਆ ਜੀ। ਮੈਨੂੰ ਪਤਾ ਲੱਗਿਆ ਕਿ ਉਨੱਤੀ ਸਾਲਾਂ ਤੋਂ ਲੋਹੜੀ ਮੇਲਾ ਮਾਲਵਾ ਸੱਭਿਆਚਾਰ ਮੰਚ ਕਰਵਾ ਰਿਹਾ, ਸੋ ਬੜੀ ਚੰਗੀ ਗੱਲ ਹੈ। ਅੱਜ ਤਾਂ ਹਰ ਬੰਦਾ ਗੱਲ ਕਰਦਾ, ਪਰ ਉਨੱਤੀ ਸਾਲ ਪਹਿਲਾਂ ਜਿਨ੍ਹਾਂ ਨੇ ਇਹ ਲੋਹੜੀ ਮੇਲਾ ਸ਼ੁਰੂ ਕਰਿਆ ਹੋਊਗਾ ਕਿ ਧੀਆਂ ਦੀ ਲੋਹੜੀ ਮਨਾਉਣੀ ਹੈ, ਉਦੋਂ ਸ਼ਾਇਦ ਬਹੁਤ ਸਾਰੇ ਲੋਕ ਇਹਨਾਂ ਨੂੰ ਸਵਾਲ ਵੀ ਕਰਦੇ ਹੋਣਗੇ, ਪਰ ਮੈਂ ਸਮਝਦਾ ਕਿ ਚੰਗੀ ਅਗਾਂਹ ਵਧੂ ਸੋਚ ਦਾ ਆਗਾਜ਼ ਉਸ ਟਾਈਮ ਇਹਨਾਂ ਨੇ ਕੀਤਾ। ਸੋ ਚੰਗੀ ਗੱਲ ਹੈ ਕਿ ਹਰ ਫਿਰਕੇ ਦੇ ਲੋਕਾਂ ਨੂੰ ਬੁਲਾ ਕੇ ਬਿਨਾਂ ਕਿਸੇ ਭੇਦਭਾਵ ਤੋਂ ਬੰਦੇ ਲੋਹੜੀ ਦਾ ਮੇਲਾ ਮਨਾ ਰਹੇ ਨੇ ਅਤੇ ਇੱਕ ਉਨੱਤੀ ਸਾਲਾਂ ਤੋਂ ਜਿਹੜਾ ਇਹੋ ਜਿਹਾ ਉਪਰਾਲਾ ਕਰ ਰਹੇ ਨੇ, ਸੋ ਮੈਨੂੰ ਬਹੁਤ ਚੰਗਾ ਲੱਗਿਆ ਜੀ।
ਕੀ ਲੋਹੜੀ ਮੇਲੇ 'ਤੇ ਤੇਰੇ ਕਾਫੀ ਉਨੱਤੀ ਸਾਲ ਤੋਂ ਕਹਿੰਦੇ ਕੰਮ ਹੋ ਰਿਹਾ ਲੋਹੜੀ ਮੇਲਾ, ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ? ਦੇਖੋ ਕੁਛ ਬੰਦੇ ਹੁੰਦੇ
ਭਾਈ, ਬੜਾ ਚੰਗਾ ਮਾਹੌਲ ਹੈ ਜਿਹਦੇ ਵਿੱਚ ਦੇਖੋ ਸਾਡੇ ਵਿਰਾਸਤੀ ਰੰਗ ਵੀ ਨੇ, ਢਾਡੀ ਕਲਾ ਵੀ ਸੀਗੀ, ਇੱਥੇ ਗਾਉਣ ਵਾਲੇ ਲੋਕ ਵੀ ਸੀਗੇ, ਗਿੱਧਾ ਭੰਗੜਾ ਵੀ ਸੀਗਾ, ਕੁਛ ਲੋਕਾਂ ਦਾ ਸਨਮਾਨ ਵੀ ਕੀਤਾ ਗਿਆ। ਇੱਥੇ ਆ ਕੇ ਕਮਾਲ ਦੀ ਗੱਲ ਪਤਾ ਲੱਗੀ ਕਿ ਬਾਹਰਲੇ ਮੁਲਕਾਂ ਤੋਂ ਵੀ ਲੋਕ ਇਸ ਮੇਲੇ ਲਈ ਆਉਂਦੇ ਨੇ। ਇਹ ਵੱਡੀ ਗੱਲ ਹੁੰਦੀ ਹੈ ਜੀ ਕਿ ਲੋਕ ਆਪਣੇ ਵਿਰਸੇ ਵਿਰਾਸਤ ਨਾਲ ਜੁੜੇ ਹੋਏ ਨੇ।
ਬਹੁਤ ਵਧੀਆ ਲੱਗਿਆ ਜੀ। ਜਦੋਂ ਧੀਆਂ ਲਈ, ਕੁੜੀਆਂ ਲਈ ਕੁਛ ਵੀ ਚੰਗਾ ਕੰਮ ਹੁੰਦਾ ਤਾਂ ਉਹਦੇ ਵਿੱਚ ਸ਼ਿਰਕਤ ਕਰਨਾ ਮੈਨੂੰ ਬਹੁਤ ਚੰਗਾ ਲੱਗਦਾ ਅਤੇ ਇਹ ਚੰਗਾ ਉਪਰਾਲਾ।
ਮੈਮ, ਕੀ ਕਹਿਣਾ ਚਾਹੋਗੇ ਬਾਬਾ ਜੀ ਬਾਰੇ ਜਿਹੜੇ ਇੰਨੇ ਸਾਲਾਂ ਤੋਂ ਧੀਆਂ ਦੀ ਲੋਹੜੀ ਆਰਗੇਨਾਈਜ਼ ਕਰ ਰਹੇ?
ਹਾਂਜੀ, ਉਨੱਤੀਵਾਂ ਪ੍ਰੋਗਰਾਮ ਜਿਹੜਾ ਹੁਣ ਇਹ ਕਰਨ ਕਰ ਰਹੇ ਨੇ ਅੱਜ, ਤਾਂ ਇਹ ਐਡਾ ਵੱਡਾ ਮਤਲਬ ਲੰਮਾ ਕੰਮ ਲੈ ਕੇ ਜਾਣਾ, ਉਨੱਤੀ ਸਾਲ ਹੋ ਗਏ ਉਹਨਾਂ ਨੂੰ ਆਪਣਾ ਇਹ ਜਿਹੜਾ ਪੈਂਡਾ ਤੈਅ ਕਰਦੇ ਹੋਏ, ਤਾਂ ਬਹੁਤ ਵੱਡੀ ਗੱਲ ਹੁੰਦੀ ਆ। ਆਪਾਂ ਇੱਕ ਬੰਦੇ ਨੂੰ ਨਹੀਂ ਜੋੜ ਸਕਦੇ, ਇਹ ਇੰਨੇ ਜ਼ਿਆਦਾ ਲੋਕਾਂ ਨੂੰ ਆਪਣੇ ਨਾਲ ਲੈ ਕੇ ਚੱਲੇ ਹੁੰਦੇ ਨੇ। ਜਦੋਂ ਵੀ ਆਪਾਂ ਕੋਈ ਪ੍ਰੋਗਰਾਮ ਕਰਦੇ ਹਾਂ, ਆਪਾਂ ਛ ਘਰ ਦੇ ਵਿੱਚ ਛੋਟਾ ਜਿਹਾ ਪ੍ਰੋਗਰਾਮ ਵੀ ਕਰਦੇ ਹਾਂ ਤਾਂ ਉਹਦੀ ਕਿੱਡੀ ਆਪਾਂ ਨੂੰ ਟੈਨਸ਼ਨ ਹੁੰਦੀ ਹੈ ਕਿ ਪ੍ਰੋਗਰਾਮ ਕਿਵੇਂ ਹੋਊਗਾ, ਕਿਵੇਂ ਸਿਰੇ ਚੜੂਗਾ। ਸੋ ਇੰਨੇ ਮਤਲਬ ਅਲੱਗ ਅਲੱਗ ਥਾਵਾਂ ਤੋਂ ਲੋਕਾਂ ਨੂੰ ਇਕੱਠੇ ਕਰਨਾ ਅਤੇ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਬਹੁਤ ਵੱਡੀ ਗੱਲ ਹੈ ਜੀ, ਸੈਲਿਊਟ ਹੈ।
ਲੋਕਾਂ ਨੂੰ ਕੀ ਮੈਸੇਜ ਦੋਗੇ ਭਾਈਚਾਰੇ ਨੂੰ, ਕੀ ਕੁੜੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਚੰਗਾ ਕੰਮ ਹੈ ਅਤੇ ਚੰਗਾ ਕੰਮ ਕਰਨਾ ਬਣਦਾ ਆ। ਬਹੁਤ ਸਾਲ ਪਹਿਲਾਂ ਦੋ ਹਜ਼ਾਰ ਇੱਕ ਦੀ ਗੱਲ ਹੈ, ਜਦੋਂ ਫੀਮੇਲ ਫਿਟੀਸਾਈਡ ਬਹੁਤ ਜ਼ਿਆਦਾ ਸੀਗੀ ਅਤੇ ਉਸ ਟਾਈਮ ਅਸੀਂ ਵੀ ਬਹੁਤ ਜ਼ਿਆਦਾ ਪਲੇਅ ਕੀਤੇ ਸੀਗੇ। ਛੇ ਸੱਤ ਸਾਲ ਅਸੀਂ ਬਹੁਤ ਸਾਰੇ ਪਲੇਅ ਕੀਤੇ ਫੀਮੇਲ ਫਿਟੀਸਾਈਡ 'ਤੇ। ਸੋ ਹੁਣ ਇਹ ਇਹਨਾਂ ਚੀਜ਼ਾਂ ਨਾਲ ਫਰਕ ਬਹੁਤ ਪਿਆ। ਜਦੋਂ ਅਸੀਂ ਕੋਈ ਸੋਸ਼ਲ ਈਵਲ ਦੇ ਉੱਤੇ ਅਸੀਂ ਪਲੇਅ ਕਰਦੇ ਹਾਂ ਜਾਂ ਕੋਈ ਵੀ ਪ੍ਰੋਗਰਾਮ ਕਰਦੇ ਹਾਂ ਤਾਂ ਲੋਕਾਂ ਦੇ ਵਿੱਚ ਅਵੇਅਰਨੈਸ ਆਉਂਦੀ ਹੈ ਅਤੇ ਲੋਕ ਉਹ ਚੀਜ਼ਾਂ ਘੱਟ ਕਰਨ, ਮਤਲਬ ਅਵੇਅਰਨੈਸ ਹੋਣ ਕਰਕੇ ਪਤਾ ਲੱਗਦਾ ਰਹਿੰਦਾ ਅਤੇ ਉਹ ਚੀਜ਼ਾਂ ਘੱਟਦੀਆਂ ਨੇ। ਹੁਣ ਕੁੜੀਆਂ ਦੀ ਗਿਣਤੀ ਪਹਿਲਾਂ ਨਾਲੋਂ ਵਧੀ ਹੈ, ਪਹਿਲਾਂ ਬਹੁਤ ਘੱਟ ਗਈ ਸੀ।
ਆ ਫੜਿਓ। ਛੋਟਾ।